ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਆਪਾਂ ਵੀਡੀਓ ਹਰ ਇੱਕ ਕਿਸਾਨ ਦੇ ਮਤਲਬ ਦੇ ਲਈ ਪਾਉਂਦੇ ਆ, ਨਾ ਕਿ ਆਪਾਂ ਫੇਕ ਪਾਉਂਦੇ ਆ। ਆਪਾਂ ਭਾਵੇਂ ਮਹੀਨੇ ਤੋਂ ਪਾਈਏ, 15 ਦਿਨਾਂ ਤੋਂ ਪਾਈਏ। ਦੋਸਤੋ, ਇਹ ਆਪਾਂ ਉਹ ਬੁੱਲ ਚੁਣਦੇ ਆ ਜਿਨ੍ਹਾਂ ਦੇ ਬੱਚੇ ਦੁੱਧ ਤੇ ਆਏ ਹੋਣ। ਇੱਕ ਨਹੀਂ, ਕਮ ਸੇ ਕਮ 100 ਦੇ ਵਿੱਚੋਂ 90% ਬੱਚੇ ਦੁੱਧ ਤੇ ਆਏ ਨੇ, ਤਾਂ ਆਪਾਂ ਉਹ ਸੀਮਨ ਲਾਉਂਦੇ ਆ। ਉਸ ਦੇ ਨਾਲ ਨਾਲ ਸਾਡਾ ਡਾਕਟਰ ਸਮਿਤ ਗੁੱਜਰ ਜੀ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਉਹ ਸੀਮਨ, ਭਾਵੇਂ CRB ਦਾ ਹੋਵੇ, ਭਾਵੇਂ HLD ਦਾ ਹੋਵੇ, ਭਾਵੇਂ ਜਗਾਧਰੀ ਦਾ ਸੀਮਨ ਹੋਵੇ। ਉਸ ਤੋਂ ਵੱਡਾ ਧੰਨਵਾਦ ਸਾਡੇ ਡਾਕਟਰ ਸਾਹਿਬ ਸਲੀਮ ਖਾਨ ਦਾ, ਜੋ ਕਿ ਸਾਡੇ ਟਾਈਮ ਟੂ ਟਾਈਮ ਵਿਚਾਰਾ ਆਪਣਾ ਸੀਮਨ ਜ਼ਰੂਰ ਭਰ ਕੇ ਜਾਂਦਾ ਗਾ। ਅੱਧੀ ਰਾਤ ਨੂੰ ਕਹੀਏ ਤਾਂ ਅੱਧੀ ਰਾਤ ਨੂੰ ਵੀ ਆਉਂਦਾ ਗਾ, ਤੇ ਕੱਲ੍ਹ ਵੀ ਇਹਦੇ ਸੀਮਨ ਸ਼ਾਮ ਨੂੰ ਭਰਿਆ ਸੀ ਤੇ ਹੁਣ ਵੀ ਡਾਕਟਰ ਸਾਹਿਬ ਆ ਕੇ ਸਾਡੇ ਸੀਮਨ ਭਰ ਕੇ ਗਏ ਨੇ। ਡਾਕਟਰ ਸਾਹਿਬ, ਜ਼ਰੂਰ ਜਾਣਕਾਰੀ ਦਿਓ ਜੀ।
ਬਸ ਸਹੀ ਹੈ ਜੀ।
ਹਾਂਜੀ।
ਆਪਾਂ ਅੱਜ ਇਹਨੂੰ ਜਿਹੜਾ ਸੀਮਨ ਲਾਇਆ ਜੀ, 4354 ਲਾਇਆ ਜੀ, ਹਿਸਾਰ HLD ਦਾ।
ਹਾਂਜੀ ਹਾਂਜੀ। ਦੋਸਤੋ, ਨਾ ਕਿ ਤੁਸੀਂ ਨੰਬਰਾਂ ਵੱਲ, ਨਾ ਕਿਤੇ ਵੀ ਵੱਧ ਦੁੱਧ ਵਾਲੇ ਪਸ਼ੂ ਦੇ ਵੱਲ, ਨਾ ਦੁੱਧ ਵਾਲੇ ਬੁੱਲ ਦੇ ਵੱਲ ਮਤ ਦੌੜੋ। ਕਮ ਸੇ ਕਮ ਆਪਾਂ 4000 ਜਾਂ 4500 ਦੇ ਲਗਭਗ ਹੀ ਬੁੱਲ ਦਾ ਸੀਮਨ ਯੂਜ਼ ਕਰੇ, ਕਿਉਂਕਿ ਆਪਣੇ ਜ਼ਿਆਦਾਤਰ ਪਿੰਡਾਂ 'ਚ ਮੱਝਾਂ 8 ਤੋਂ 10 ਲੀਟਰ ਵਾਲੀਆਂ ਹੀ ਹੁੰਦੀਆਂ ਨੇ। ਤੇ ਜਿਵੇਂ ਕਿ ਸਟੈਪ ਬਾਈ ਸਟੈਪ ਹੀ ਆਪਾਂ ਆਪਣੇ ਪਸ਼ੂਆਂ ਦੇ ਵਿੱਚ ਨਸਲ ਦੀ ਸੁਧਾਰ ਕਰ ਸਕਦੇ ਹਾਂ। ਜਿਵੇਂ ਕਿ ਇਹਦੀ ਮਾਂ ਪਹਿਲਾਂ ਨਾਰਮਲ ਸੀ, ਉਸ ਤੋਂ ਬਾਅਦ ਇਹ M29 ਦੀ ਝੋਟੀ ਆਈ ਤੇ ਹੁਣ ਇਹਦੇ ਮਗਰ ਆਪਣੇ M127 ਦਾ ਬੱਚਾ ਗਾ, ਤੇ ਹੁਣ ਅਸੀਂ CRB ਦਾ 4354 ਬੁੱਲ, ਜੋ ਕਿ ਤੁਹਾਡੇ ਸਾਹਮਣੇ ਹੈ ਜੀ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।